ਆ। ਕਿਉਂਕਿ ਸੰਸਾਰ ਵਿੱਚ ਤਾਂ ਕੀ ਹੈ, ਕਹਿੰਦੇ ਖੋਟੇ ਕੋ ਖਰਾ ਕਹੇ ਖਰੇ ਸਾਰ ਨਾ ਜਾਣੀ, ਅੰਧੇ ਕਾ ਨਾਉ ਪਾਰਖੂ ਕਲੀ ਕਾਲ ਵਿਡਾਣੇ। ਹੁਣ ਸੰਸਾਰ ਵਿੱਚ ਤਾਂ ਇਹ ਹੈ ਕਿ ਜਿਹੜਾ ਖੋਟੇ ਹੈਗੇ ਆ, ਹੁਣ ਜਿਹੜੇ ਆ ਸਿਮਰ ਸ਼ਾਸਤਰ ਦੀ ਵਿਚਾਰ ਕਰਨ ਵਾਲੇ, ਸਾਖੀਆਂ ਸੁਣਾਉਣ ਵਾਲੇ ਆ, ਪੁੰਨ ਪਾਪ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਹੈਗੇ ਆ, ਦੁੱਖ ਸੁੱਖ ਨੂੰ ਮੰਨਣ ਵਾਲੇ ਹੈਗੇ ਆ, ਜਿੰਨੇ ਵੀ ਗਿਆਨੀ ਨਾਂ ਦੇ ਨਾਲ ਗਿਆਨੀ ਲਾਈ ਜਾਂਦਾ, ਕੋਈ ਖਾਲਸਾ ਲਾਈ ਜਾਂਦਾ, ਇਹ ਸਾਰੇ ਖੋਟੇ ਹੈਗੇ ਆ। ਤੇ ਇਹ ਪਰ ਸੰਸਾਰ ਵਿੱਚ ਕੀ ਹੈਗਾ, ਸੰਸਾਰ ਨੂੰ ਜਿਹੜਾ ਸੱਚ ਦਾ ਗਿਆਨ ਨਹੀਂ ਹੁੰਦਾ, ਸੱਚ ਦੀ ਸਮਝ ਨਹੀਂ ਹੁੰਦੀ, ਇਸ ਕਰਕੇ ਖੋਟੇ ਨੂੰ ਹੀ ਖਰਾ ਕਹੀ ਜਾਂਦੇ ਆ। ਤਾਂ ਹੀ ਇਹਨਾਂ ਨੇ ਜਿਹੜੇ ਖੋਟੇ ਸੀ ਉਹਨਾਂ ਨੂੰ ਹੀ ਪੰਥ ਰਤਨ ਦੇ ਦਿੰਦੇ ਹੈਗੇ। ਕਹਿੰਦੇ ਕੁੱਲਾਂ ਦਿੰਦੇ ਬਾਵਲੇ, ਲੈਂਦੇ ਵੱਡੇ ਨਿਲੱਜ, ਚੂਹਾ ਖੱਡ ਨਾ ਮਾਵੇ ਤਿੱਕਲ ਬੰਨੇ ਛੱਜ। ਇੱਕ ਤਾਂ ਇਹ ਪਹਿਲਾਂ ਹੰਕਾਰੀ ਸੀ, ਦੂਜਾ ਜਦੋਂ ਕਿਸੇ ਦੇ ਨਾਲ ਗਿਆਨੀ ਲਾ ਦਿੰਦੇ ਆ, ਇੱਕ ਤਾਂ ਚੂਹਾ ਪਹਿਲਾਂ ਹੀ ਵੱਡਾ ਸੀ, ਉੱਤੇ ਉਹਦੇ ਹੋਰ ਛੱਜ ਬੰਨ੍ਹ ਲੈਂਦੇ ਹਨ। ਇਸ ਤਰ੍ਹਾਂ ਦਾ ਜਿਹੜਾ ਗੁਰਬਾਣੀ ਵਿੱਚ ਕਿਹਾ ਗਿਆ ਕਿ ਖੋਟੇ ਕੋ ਖਰਾ ਕਹੇ ਖਰੇ ਸਾਰ ਨਹੀਂ ਜਾਣੇ। ਇਹ ਖੋਟੇ ਨੂੰ ਖਰਾ ਸਮਝ।